ਸੋ ਸੱਜਣੋ, ਜੋ ਅੱਜ ਦੇ ਹਾਲਾਤ ਚੱਲ ਰਹੇ ਪੰਜਾਬ ਦੇ, ਤੁਹਾਨੂੰ ਪਤਾ ਹੀ ਆ। ਸੋ ਆਪਣੇ ਉੱਥੇ ਵੀਰੇ ਹੋਣਾਂ ਨਾਲ ਗੱਲ ਹੋਈ ਸੀ ਕਿ ਸਾਰਿਆਂ ਨਾਲੋਂ ਜ਼ਿਆਦਾ ਕਿਹੜੀ ਚੀਜ਼ ਦੀ ਲੋੜ ਉੱਥੇ, ਕਿਉਂਕਿ ਖਾਣ ਪੀਣ ਨੂੰ ਤਾਂ ਸਾਰਾ ਕੁਝ ਰਾਸ਼ਨ ਪਹੁੰਚ ਹੀ ਜਾਂਦਾ ਟਾਈਮ ਸਿਰ, ਬ੍ਰੈਡ ਬਰੂਡ, ਫਰੂਟ ਫਰਾਟ ਸਾਰਾ ਕੁਝ ਪਹੁੰਚ ਰਿਹਾ। ਪਰ ਉਹ ਵੀਰੇ ਹੋਣੀ ਕਹਿੰਦੇ ਕਿ ਮੇਨ ਚੀਜ਼ ਜਿਹੜੀ ਉਹ ਆ ਰਹੀ ਆ, ਆਪਣੇ ਪ੍ਰੋਬਲਮ ਆ ਰਹੀ ਆ, ਉਹ ਆਉਣੀ ਆ ਬਾਅਦ ਚੋਂ, ਕਿਉਂਕਿ ਪਾਣੀ ਬੜਾ ਖੜਾ ਆ। ਪਾਣੀ ਜਦੋਂ ਹੁਣੇ ਪਾਣੀ ਕਰਕੇ ਤੁਹਾਨੂੰ ਪਤਾ ਕਿੰਨੀਆਂ ਬਿਮਾਰੀਆਂ ਫੈਲਦੀਆਂ ਨੇ, ਮੱਛਰ ਮੇਨ, ਮੱਛਰ ਬੜੇ ਆਉਂਦੇ ਨੇ। ਸੋ ਜਦੋਂ ਪਾਣੀ ਚਲਾ ਵੀ ਜਾਊਗਾ, ਉਸ ਤੋਂ ਬਾਅਦ ਮੱਛਰ ਨੇ ਬੜਾ ਵੱਧ ਜਾਣਾ। ਕਰਕੇ ਇਹਦੀ ਸੇਵਾ ਲੈ ਕੇ ਚੱਲੇ ਆ ਆਪਾਂ। ਆਹ ਕਛੂਏ ਜਿਹੜੇ ਹੁੰਦੇ ਆ, ਲਓ ਜੀ, ਆਹ ਜਿਹੜਾ ਹਰੀਕੇ ਹੈਡ ਦਰਿਆ, ਉਹਦੇ ਹਾਲਾਤ ਨੇ, ਉਹ ਮੋਟਰ ਵੀ ਸਾਰੀ ਡੁੱਬੀ ਪਈ।
ਇਹ ਦਰਿਆ ਤੋਂ ਲੈ ਕੇ ਨਾ ਜਿਹੜੇ ਪਰਲੇ ਸਾਰੇ ਇਲਾਕੇ।
ਹਾਂ, ਸਾਰੇ ਡੁੱਬ ਗਏ ਨੇ, ਸਾਰੇ।
ਜਿੱਥੋਂ ਤੱਕ ਜੇ ਪਰਾਂ ਬੰਨ੍ਹ ਵਾ ਆਪਣੇ ਵਾਲੇ ਪਾਸੇ, ਤਾਂ ਹੀ ਬਚਿਆ ਹੋਇਆ ਥੋੜਾ ਜਿਹਾ। ਉਹ ਇੱਧਰਲੇ ਪਾਸੇ ਵੇਖੋ।
ਪਾਣੀ, ਪਾਣੀ। ਪਹਿਲਾਂ ਜਮਾਂ ਖਾਲੀ ਹੁੰਦਾ ਸੀ।
ਇਹ ਤਾਂ ਇਹਦੋਂ ਅੱਧਾ ਵੀ ਨਹੀਂ ਦਰਿਆ ਨਾ।
ਖਾਲੀ ਹੁੰਦਾ ਸੀ, ਜਮਾਂ ਹੀ ਖਾਲੀ ਹੁੰਦਾ ਸੀ। ਇਹਦੇ ਵਿੱਚ ਅਚਾਰ ਦੀ ਸੇਵਾ ਜਾ ਰਹੀ। ਹੋਰ ਵੀਰੇ, ਸੋ ਆਹ ਸਾਰੀ ਸੰਗਤ ਅਚਾਰ ਦੀ ਸੇਵਾ ਲੈ ਕੇ ਅਜਨਾਲੇ ਵਾਲੀ ਸਾਈਡ ਜਾ ਰਹੀ। ਸੋ ਟਰੈਕਟਰ ਵਿਚਾਰੇ ਮੀਂਹ ਦੇ ਵਿੱਚ ਹੀ ਸਾਰੇ ਜਾ ਰਹੇ ਨੇ।
ਆਏ ਨਹੀਂ, ਗੱਡੀ ਆਈ ਨਹੀਂ।
ਸੇਵਾ ਚੱਲ ਰਹੀ ਇੱਧਰ ਤੇ।
ਬਾਈ ਕਿੱਥੋਂ ਆਏ ਸੀ?
ਵੀਰ ਜੀ ਹੋਣੀ ਸੇਵਾ ਲੈ ਕੇ ਆਏ ਜੀ।
ਕਾਹਦੀ ਕਾਹਦੀ ਸੇਵਾ ਜੀ?
ਇਹ ਆਪਣਾ ਕੈਂਪ ਕਿੱਥੇ ਲੱਗਾ ਹੋਇਆ?
ਇਹ ਅਜਨਾਲਾ ਜਦੋਂ ਸ਼ਹਿਰ ਸ਼ੁਰੂ ਹੁੰਦਾ, ਉਹਦੇ ਨਾਲ ਹੀ ਲੱਗਾ ਉਰੇ।
ਦੇ ਵਿੱਚ ਇਹ ਦੱਸਣਾ ਵੀ ਜਿਹੜੇ ਆਪਣੇ ਭੈਣ ਭਰਾ ਨੂੰ ਜ਼ਰੂਰਤ ਆ, ਉਹ ਤੁਸੀਂ ਇੱਥੇ ਆ ਕੇ ਸਾਨੂੰ ਨਾਮ ਪਤਾ ਲਿਖਵਾ ਦਿਓ, ਠੀਕ ਆ? ਸਾਡੀ ਟੀਮ ਆ ਜਿਹੜੀ, ਉਹ ਜਿਨ੍ਹਾਂ ਦਾ ਵੀ ਨਾਮ ਪਤਾ, ਜਿਨ੍ਹਾਂ ਨੇ ਰਾਸ਼ਨ ਲਿਖਾਇਆ, ਉਹਨਾਂ ਦੇ ਘਰੇ ਜਾ ਕੇ ਆਪਾਂ ਰਾਸ਼ਨ ਦੇ ਕੇ ਆਵਾਂਗੇ।
ਜੇ ਆਧਾਰ ਕਾਰਡ ਨਾਲ ਲੈ ਕੇ ਆਇਆ ਜੇ।
ਆਧਾਰ ਕਾਰਡ ਨਾਲ ਲੈ ਕੇ ਆਇਓ। ਕਈ ਪਤਾ ਕੀ ਆ, ਇਹ ਚੀਜ਼ ਦਾ ਗਲਤ ਫਾਇਦਾ ਵੀ ਉਠਾ ਰਿਹਾ। ਸਾਨੂੰ ਇਹ ਵੀ ਹਰੇਕ ਜਿਨ੍ਹਾਂ ਤੱਕ ਰਾਸ਼ਨ ਨਹੀਂ ਪਹੁੰਚਿਆ, ਉਹਨਾਂ ਤੱਕ ਰਾਸ਼ਨ ਪਹੁੰਚਦਾ ਕਰੀਏ ਇਹ ਚੀਜ਼।
ਜੇ ਤੁਸੀਂ ਵੀ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਸੇਵਾ ਇੱਥੇ ਪਹੁੰਚਾਉਣੀ ਆ, ਪਾਣੀ ਦੀ ਸੇਵਾ, ਕੋਈ ਚਾਰੇ ਦੀ ਸੇਵਾ ਕਰਨੀ ਹੈ ਨਾ, ਕੋਈ ਮੈਡੀਸਨ ਦੀ ਸੇਵਾ, ਤਰਪਾਲਾਂ ਹੋ ਗਈਆਂ, ਤਰਪਾਲਾਂ ਦੀ ਖਾਸ ਕਰਕੇ ਸਭ ਤੋਂ ਜ਼ਿਆਦਾ ਜ਼ਰੂਰਤ ਆ। ਸੋ ਇੱਥੇ ਤੁਸੀਂ ਪਹੁੰਚਾ ਸਕਦੇ ਆ। ਇੱਥੇ ਨਾਂ ਨੋਟ ਕਰੀ ਜਾਂਦੇ ਆ, ਆਧਾਰ ਕਾਰਡ ਤੋਂ ਸਾਰਾ A to Z address ਲਿਖ ਕੇ ਫਿਰ ਉਹਨਾਂ ਦੇ ਜਾ ਕੇ ਘਰ ਵੇਖ ਕੇ ਆਈ।
ਘਰ ਘਰ ਦੇ ਵਿੱਚ।
ਹਾਂ, ਘਰ ਘਰ ਵੇਖ ਕੇ ਆਈਦਾ ਕਿ ਅਸਲ ਵਿੱਚ ਉਹਨਾਂ ਨੂੰ ਜ਼ਰੂਰਤ ਹੈਗੀ ਆ ਕਿ ਨਹੀਂ ਹੈਗੀ। ਸੋ ਉਸ ਹਿਸਾਬ ਨਾਲ ਸੇਵਾ ਕਰਕੇ ਆਈਦਾ। ਸੋ ਹੁਣ ਆਹ ਨਾਂ ਲਿਖ ਲਿਆ, ਫਿਰ ਸੇਵਾ ਲੈ ਕੇ ਜਾਵਾਂਗੇ।
ਲੋਕੇਸ਼ਨ ਚੰਗੀ ਤਰ੍ਹਾਂ ਦੱਸੋ ਇਹ ਕੈਂਪ ਦੀ।
ਇਹ ਕੈਂਪ ਦੀ ਅਜਨਾਲਾ ਵੇ।
ਇੱਕ ਚੀਜ਼ ਦੱਸਦਾ ਤੁਹਾਨੂੰ, ਪਤਾ ਕੀ ਚੱਕਰ ਆ, ਜਿੰਨਿਆਂ ਵੀ ਵੀਰਾਂ ਭਰਾਵਾਂ ਨੇ ਆਪਣੇ ਰਾਸ਼ਨ ਆ, ਉਹ ਇੱਥੋਂ ਤੱਕ ਹੀ ਮਤਲਬ ਦੇਤਾ, ਅੱਗੇ ਤੱਕ ਟਰੈਕਟਰ ਵਗੈਰਾ ਨਹੀਂ ਜਾਂਦੇ, ਉਹ ਵੀ ਬੱਸ ਹੋ ਜਾਂਦੇ ਆ। ਹੁਣ ਅੱਗੇ ਸਾਡੀਆਂ ਜਿਹੜੀਆਂ ਬੋਟ ਆ, ਉਹਨਾਂ ਦੇ ਵਿੱਚ ਰਾਸ਼ਨ ਲੈ ਕੇ ਅਸੀਂ ਐਂਡ ਤੱਕ ਦੇ ਕੇ ਆਉਂਦੇ। ਜਿਹੜੇ ਜਿਹੜੇ ਵੀ ਸਾਨੂੰ ਨਾਂ ਲਿਖਾ ਕੇ ਜਾਂਦੇ ਆ, ਨਾਲ ਆਪਣਾ ਆਧਾਰ ਕਾਰਡ ਆਪਣਾ ਤੇ ਨਾਲ ਆਪਣਾ ਫੋਨ ਨੰਬਰ ਉਹਨਾਂ ਨੂੰ ਜਾ ਕੇ ਕਰੀਦਾ, ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਦੇਖ ਕੇ ਰਾਸ਼ਨ ਦੇ ਦਈਦਾ। ਕਿਉਂਕਿ ਇਹ ਆ ਵੀ ਕੋਈ ਹੋਰ ਨਾ ਰਾਸ਼ਨ, ਜਿਹਨੇ ਵਿਚਾਰੇ ਨੂੰ ਜ਼ਰੂਰਤ ਆ, ਜ਼ਰੂਰਤਮੰਦ ਆ, ਉਹਦੇ ਤੱਕ ਰਾਸ਼ਨ ਜਿਹੜਾ ਵਾ ਪਹੁੰਚਦਾ ਕੀਤਾ ਜਾਵੇ।
ਹਾਂ,
ਲੋਕੇਸ਼ਨ ਦੱਸਿਆ ਇਹਦੀ।
ਇਹ ਹੁਣ ਅਸੀਂ ਅਜਨਾਲੇ ਬੈਠੇ ਹੋਏ ਆ। ਅਜਨਾਲਾ ਜਿੱਥੇ ਪੁਲ ਆ ਆਪਣਾ ਨਹਿਰ ਵਾਲਾ, ਉਹ ਤੋਂ ਅਗਲੇ ਬੰਨੇ ਸਾਡਾ ਲੱਗਾ, ਖੱਬੇ ਹੱਥ ਕੈਂਪ ਲੱਗਾ ਸਾਡਾ ਆਪਣਾ।
ਪੁਲ ਲੰਘਦੇ ਸਾਰੀ ਖੱਬੇ ਹੱਥ ਹੀ ਆ।
ਆਹ ਕੌਣ ਮੈਂ ਚਾਰ ਕੀ ਹੋ ਰਾਸ਼ਨ ਹੈਗਾ। ਉਹ ਹੈਗੀ ਆ ਕਿੱਦਾਂ ਆ।
ਸਾਡਾ ਮੁਸਲਿਮ ਭਾਈਚਾਰਾ ਵੀ ਪਹੁੰਚਿਆ ਜੀ ਸੇਵਾ ਲੈ ਕੇ। ਵਾਹਿਗੁਰੂ ਮਿਹਰ ਕਰੇ। ਪਿੰਡਾਂ 'ਚ ਵੀ ਲੈ ਗਏ ਸੀ ਵੀਰੇ?
ਪਿੰਡਾਂ 'ਚ 20-20 ਟਰਾਲੀਆਂ ਰੋਜ਼ ਜਾਣ ਡੀਆਂ ਆਪਣੀਆਂ। ਇੱਥੇ ਤੇ ਆਪਾਂ ਲੋਕਲ ਕਰਕੇ ਲਾਇਆ ਨਾ, 20 ਟਰਾਲੀਆਂ ਡੇਲੀ ਰੋਜ਼ ਲੋਕਾਂ ਦੇ ਘਰਾਂ 'ਚ ਰਾਸ਼ਨ ਪਾਣੀ ਦੀਆਂ, ਤੂੜੀ ਦੀਆਂ, ਅਚਾਰ ਦੀਆਂ ਡੇਲੀ ਜਾਣ ਡੀਆਂ।
ਰਾਸ਼ਨ ਤੇ ਵੀਰੇ ਪੂਰਾ ਹੁਣ ਜਮਾਂ ਇੱਥੇ ਲਿਆਉਣ ਦੀ ਲੋੜ।
ਜਮਾਂ ਵੀਰੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹੁਣ ਨਹੀਂ ਲੋੜ। ਹਰੇ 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 ਚਾਰੇ ਦੀ, ਡੰਗਰਾਂ ਦੀ ਲੋੜ।
ਸਿਰਫ ਡੰਗਰਾਂ ਦੇ ਚਾਰੇ ਦੀ ਲੋੜ ਆ, ਵੱਧ ਤੋਂ ਵੱਧ ਜਿੰਨਾ ਵੀ ਆਵੇ ਇੱਥੇ।
ਤੇ ਵੀਰੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਇੱਥੇ ਆ ਜਿਹੜਾ ਪਹਿਲਾਂ ਦਿਖਾਇਆ ਕੈਂਪ ਲਾਇਆ ਨੂੰ ਇੱਥੇ?
ਵੀਰੇ ਆਪਾਂ ਨੂੰ ਹੋ ਗਏ 4 ਤੋਂ 5 ਦਿਨ ਹੋ ਗਏ ਅੱਜ ਆਪਾਂ ਨੂੰ।
ਅੱਛਾ ਜੀ।
ਠੀਕ ਹੈ, ਆਪਾਂ ਇੱਥੇ ਪ੍ਰੋਪਰ ਜਿਹੜੀ ਜਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ ਪਿੰਡਾਂ ਦੇ ਵਿੱਚ, ਲੋਕੀ ਆਪਣੇ ਕੋਲੇ ਆਉਂਦੇ ਆ, ਰਿਕੁਆਇਰ ਹੁੰਦੀਆਂ ਜਿਹੜੀਆਂ ਚੀਜ਼ਾਂ ਹਨਾ ਜੀ, ਤੇ ਉਹ ਆਪਾਂ ਇੱਥੇ ਆਪਾਂ ਲਿਖਦੇ ਆ।
ਹੂੰ।
ਆਪਾਂ ਤੁਸੀਂ ਦੇਖਿਆ ਹੋਣਾ ਸ਼ਾਇਦ, ਠੀਕ ਹੈ, ਉਹ ਆਪਾਂ ਲਿਖ ਕੇ ਅਗਲੇ ਦੇ ਘਰੇ ਜਾ ਕੇ ਵੈਰੀਫਾਈ ਕਰਕੇ ਪ੍ਰੋਪਰ, ਠੀਕ ਹੈ, ਤੇ ਆਪਾਂ ਅਗਲੇ ਨੂੰ ਫੇਰ ਚੀਜ਼ ਦਿੰਦੇ ਆ ਜਿੰਨੀ ਅਗਲੇ ਨੂੰ ਲੋੜ ਹੈ।
ਤੇ ਵੀਰੇ ਬੜੇ NRI ਨੇ ਜਿਹੜੇ ਕਹਿੰਦੇ ਨੇ ਕਿ ਵੀਰੇ ਕਿਸੇ ਚੀਜ਼ ਦੀ ਲੋੜ ਆ ਸਾਨੂੰ ਦੱਸੋ, ਅਸੀਂ ਸੇਵਾ ਕਰਦੇ। ਉਹ ਕਿਹੜੇ ਤਰੀਕੇ ਨਾਲ ਸੇਵਾ ਕਰ ਸਕਦੇ ਨੇ?
ਵੀਰੇ ਵੀਰੇ, ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਓਕੇ।
ਇੱਥੇ ਸਭ ਕੁਝ ਆ ਰਿਹਾ, ਠੀਕ ਹੈ। ਲੋਕੀ ਇੱਥੇ ਆਉਂਦੇ ਨੇ, ਤੋਂ ਮੁੜ ਕੇ ਜਾਂਦਾ ਰਾਸ਼ਨ, ਠੀਕ ਹੈ।
ਆ ਵਾਪਸ ਲੈ।
ਸਾਨੂੰ ਇੱਥੇ ਡੰਪ 'ਚ ਇੱਥੇ ਦੇ ਕੇ ਜਾਂਦੇ ਨੇ, ਠੀਕ ਹੈ, ਵੀ ਸਾਡੇ ਤੋਂ ਵਰਤਾਇਆ ਨਹੀਂ ਗਿਆ ਗਾ ਕਿਉਂਕਿ ਉੱਥੇ ਪਹੁੰਚ ਗਿਆ ਸੀ ਸਾਰਾ ਕੁਝ, ਠੀਕ ਹੈ। ਤੇ ਸਾਨੂੰ ਆਏ ਆ ਵੀ ਅਸੀਂ ਇਹ ਤਾਂ ਕੀਤਾ ਹੈਗਾ ਡੰਪ, ਇਹਦੇ ਤਾਂ ਬਣਾਇਆ, ਜਿਹੜੇ ਅਗਲੀ ਪ੍ਰੋਬਲਮਸ ਆਉਣੀਆਂ ਅੱਜ ਤੋਂ 2-3 ਮਹੀਨੇ ਜਿਹੜਾ ਗਾਂਹ ਚੱਲਣਾ ਪ੍ਰੋਗਰਾਮ, ਠੀਕ ਹੈ, ਆਪਾਂ ਉਹਨਾਂ ਨੂੰ ਸੰਭਾਲ ਸਕੀਏ, ਇਹਨਾਂ ਨੂੰ ਬਹਾਲ ਕਰ ਸਕੀਏ, ਠੀਕ ਹੈ।
ਬਿਲਕੁਲ
ਪ੍ਰੋਬਲਮਸ ਅੱਗੇ ਹੋਣੀਆਂ ਆਪਾਂ ਨੂੰ, ਇਹ ਪ੍ਰੋਬਲਮਸ ਨਹੀਂ ਹੈ ਵੀ ਲੰਗਰ ਲੈ ਜਾਈਏ ਆਪਾਂ ਹੁਣੇ ਆਪਾਂ ਸਾਰਾ ਕੁਝ ਕਰ ਲਈਏ ਮਤਲਬ, ਠੀਕ ਹੈ।
ਸਹੀ ਗੱਲ।
ਗਾਂਹ ਵਾਲੀਆਂ ਪ੍ਰੋਬਲਮਸ ਆਉਣੀਆਂ। ਹੁਣ ਆਪਣਾ ਇੱਥੇ ਹਸਪੀਟਲ ਆਪਾਂ ਸਟੈਬਲਿਸ਼ ਕਰੀ ਜਾਂਦੇ ਹਾਂ ਕੱਲ੍ਹ ਨੂੰ।
ਉਹ ਸੁਬਾਹ ਵੀਰੇ ਉਹਨਾਂ ਨੇ ਦਿਖਾਇਆ, ਉਹ ਬਣਾ ਰਹੇ ਨੇ ਉਧਰ ਜਿੱਥੇ ਸਾਰੀਆਂ ਮੈਡੀਸਨ ਰੱਖੋਗੇ ਵੀਰੇ?
ਹਾਂਜੀ ਹਾਂਜੀ ਹਾਂਜੀ, ਉੱਥੇ ਆਪਾਂ ਬਣਾ ਰਹੇ ਹਾਂ ਹਨਾ, ਇਹ ਆਪਣੇ ਡਾਕਟਰ ਦੀ ਟੀਮ ਹੈ ਨਾ ਆਪਣੇ ਕੋਲੇ ਪ੍ਰੋਪਰ, ਠੀਕ ਹੈ।
ਓਕੇ।
ਦਿੱਲੀ ਤੋਂ ਆ ਰਹੀ ਹੈ ਡਾਕਟਰ ਦੀ ਟੀਮ ਹੈ ਨਾ, ਤੇ ਉਹਨਾਂ ਦਾ ਸਟਾਫ ਹੈਗਾ 15 ਬੰਦਿਆਂ ਦਾ, ਠੀਕ ਹੈ। ਇੱਥੇ ਬੈੱਡਸ ਵਗੈਰਾ, ਐਂਬੂਲੈਂਸ ਹੈਗੀ ਆਪਣੇ ਕੋਲੇ। ਹੋਰ ਵੀ ਸੇਵਾ ਕਰਨਾ ਚਾਹੁੰਦੇ ਜਿਹੜੇ ਡਾਕਟਰਸ ਹੈ ਨਾ, ਕੈਂਪ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਥਾਂ ਬਣਾ ਕੇ ਦੇਈ ਜਾਂਦੇ ਹਾਂ, ਟੈਂਟ ਵਗੈਰਾ ਲਾ ਕੇ ਦੇਈ ਜਾਂਦੇ ਹਾਂ।
ਅੱਛਾ, ਰਹਿਣ ਸਹਿਣ ਦਾ ਸਾਰਾ।
ਹਾਂ, ਸਾਰਾ ਕੁਝ ਵੀ ਮਤਲਬ ਆਓ, ਜਿਹੜੀਆਂ ਪ੍ਰੋਬਲਮਸ ਹੈ ਉਹ ਅੱਗੇ ਆ, ਇਹ ਪ੍ਰੋਬਲਮਸ ਹਜੇ ਨਹੀਂ ਹੈਗੀਆਂ।
ਬਿਲਕੁਲ, ਜਦੋਂ ਪਾਣੀ ਥੱਲੇ ਬਹਿਣਾ ਬਿਮਾਰੀਆਂ ਬੜੀਆਂ ਵੱਧ ਜਾਣੀਆਂ ਵੀਰੇ, ਪਾਣੀ ਕਰਕੇ ਮੱਛਰ, ਮੱਖੀਆਂ, ਡੇਂਗੂ।
ਹਾਂ ਜੀ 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 ਬਾਈ, ਆਪਾਂ ਜਿਵੇਂ ਆਪਣੇ ਕੋਲੇ ਫੌਗ ਵਾਲੀਆਂ ਮਸ਼ੀਨਾਂ ਹੈਗੀਆਂ, ਮੱਛਰ ਭਜਾਉਣ ਵਾਲੀਆਂ, ਠੀਕ ਹੈ।
ਓਕੇ ਵੀਰੇ।
ਪ੍ਰੋਬਲਮ ਉਦੋਂ ਕੰਮ ਲੋੜ ਉੱਥੇ ਪੈਣੀ ਹੈ ਜਦੋਂ ਕਿਸੇ ਤੋਂ ਡੀਜ਼ਲ ਦੀ ਲੋੜ ਪੈਣੀ ਹੈ ਉਹਨੂੰ ਚਲਾਉਣ ਵਾਸਤੇ। ਕਿੰਨੇ ਕਿੰਨੇ ਪਿੰਡ ਨੇ ਹਨਾ, ਉੱਥੇ ਮਸ਼ੀਨਾਂ ਦੋ ਦੋ ਟਾਈਮ ਚਲਾਉਣੀਆਂ ਪੈਣਗੀਆਂ, ਠੀਕ ਹੈ, ਉੱਥੇ ਲੋੜ ਪੈਣੀ ਹੈ, ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਬਿਲਕੁਲ। ਤੇ ਵੀਰੇ ਹੋਣਾ ਦਾ ਮਕਸਦ ਇਹੀ ਹੈ ਕਿ ਇਹ ਸਿਰਫ 5-10 ਦਿਨਾਂ ਦੇ ਸੇਵਾ ਨਹੀਂ ਆ, ਜਿੰਨਾ ਟਾਈਮ ਪ੍ਰੋਪਰ ਸਾਰਾ ਵੀਰਾ ਕਹਿੰਦਾ ਕਿ ਚੰਗੀ ਤਰ੍ਹਾਂ ਠੀਕ ਨਹੀਂ ਹੋ ਜਾਂਦਾ ਸਭ ਕੁਝ, ਓਨਾ ਟਾਈਮ ਇਹ ਕੈਂਪ ਪੱਕਾ ਹੀ ਇੱਥੇ ਰਹੂਗਾ ਵੀਰੇ।
ਜੀ ਬਾਈ, ਜੀ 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 ਬਾਈ, ਆਪਾਂ ਮਹਾਰਾਜ ਕੋਲੇ ਅਰਦਾਸ ਕੀਤੀ ਹੈ
ਹਾਂ,
ਹਾਂ।
ਵੀ ਆਪਾਂ ਸਾਰੇ ਰਲ ਮਿਲ ਕੇ, ਠੀਕ ਹੈ, ਤੇ ਆਪਾਂ ਕਰੀਏ।
ਬਾਕੀ ਜਿਹੜੇ ਪਿੰਡਾਂ 'ਚ ਵੀਰ ਆਪਣਾ ਉਗਰਾਹੀ ਕਰਕੇ, ਕਲੈਕਟ ਕਰਕੇ ਜਾਂ ਰਾਸ਼ਨ ਲੈ ਕੇ ਆਉਣ ਡਿਆ ਜਾਂ ਮਾਇਆ ਦੀ ਉਗਰਾਹੀ ਕਰਨ ਡਿਆ ਜਾਂ NRI ਵੀਰ ਕਰਨ ਡਿਆ ਨਾ, ਉਹਨਾਂ ਨੂੰ ਮਤਲਬ ਬੇਨਤੀ ਆ ਕਿ ਘੱਟੋ ਘੱਟ 8 ਤੋਂ 10 ਦਿਨ ਰੁਕੋ, ਜਿੰਨਾ ਚਿਰ ਪਾਣੀ ਥੱਲੇ ਨਹੀਂ ਹੁੰਦਾ, ਪੂਰੀ ਸਿਚੁਏਸ਼ਨ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਆ। ਹੁਣ ਬਹੁਤ ਟਰਾਲੀਆਂ ਭਰ ਕੇ ਅੱਜ ਅੰਬਾਲੇ ਤੋਂ ਮਤਲਬ 15 ਤੋਂ 20 ਟਰੱਕ ਆਏ ਆ, ਮੁਸਲਮਾਨ ਵੀਰ ਲੈ ਕੇ ਆਏ ਹਨਾ। ਤੇ ਹੁਣ ਅਗਲੇ ਬੰਨੇ ਮਤਲਬ ਜਗ੍ਹਾ ਹੀ ਨਹੀਂ ਹੈਗੀ, ਆਪਾਂ ਕਿੱਥੇ ਮਤਲਬ ਉਹਨਾਂ ਨੂੰ ਭੇਜੀਏ, ਕਿਉਂਕਿ ਉਹ ਵਿਚਾਰੇ ਛੋਟੀਆਂ ਗੱਡੀਆਂ ਤੇ ਆਏ ਜਾਂ ਟਰੱਕਾਂ ਤੇ ਆਏ, ਉਹਨਾਂ ਨੂੰ ਲਿੰਕ ਰੋਡਾਂ ਦਾ ਨਹੀਂ ਪਤਾ।
ਹਾਂਜੀ
ਕਈ ਜਗ੍ਹਾ ਤੇ ਮਤਲਬ ਪਾਣੀ ਉੱਪਰੋਂ ਦੀ ਲੰਘਿਆ, ਥੱਲਿਓਂ ਦੀ ਸੜਕਾਂ ਟੁੱਟ ਗਈਆਂ ਆ ਤੇ ਲੰਘਣ ਲਈ ਰਾਹ ਨਹੀਂ ਹੈਗਾ ਉਹਨਾਂ ਲਈ।
ਹਾਂਜੀ। ਬਿਲਕੁਲ।
ਉਹ ਵਿਚਾਰੇ ਇੱਥੇ ਰੁਕੇ, ਉਹਨਾਂ ਦੇ ਰੋਟੀ ਪਾਣੀ ਦਾ, ਰਾਸ਼ਨ ਪਾਣੀ ਦਾ। ਜਿਹੜੇ ਵੀ ਵੀਰ ਆ ਰਹੇ ਆ, ਪਹਿਲਾਂ ਕਿਸੇ ਨਾ ਕਿਸੇ ਸੰਸਥਾ ਨਾਲ ਕੰਟੈਕਟ ਕਰਕੇ ਆਓ, ਕਿਹੜੀ ਚੀਜ਼ ਦੀ ਲੋੜ ਆ, ਕਿੰਨੀ ਲੋੜ ਆ, ਉਸ ਹਿਸਾਬ ਨਾਲ ਮੁਤਾਬਕ ਲੈ ਕੇ ਆਓ ਹਨਾ।
ਹਾਂ ਬਿਲਕੁਲ।
ਤੇ ਹਾਂ,
ਅਸੀਂ ਇੱਥੇ ਹੀ ਆ, ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਹਨਾ, ਸਾਡੇ ਫੋਨ ਨੰਬਰ
ਹਾਂਜੀ।
ਲੋਕੇਸ਼ਨ ਵੀਰੇ ਦੱਸੀ ਆ ਪਹਿਲਾਂ।
ਹੈਗੇ ਆ। ਆਪਾਂ ਅਜਨਾਲੇ ਆ, ਸਖੀ ਪੁਲ ਦੇ ਜਮਾਂ ਉੱਤੇ ਆਪਾਂ ਦਲ ਖਾਲਸਾ ਦਾ ਉੱਥੇ ਆਪਾਂ ਬਣਾਇਆ ਹੋਇਆ ਡੰਪ, ਠੀਕ ਹੈ। ਇੱਥੇ ਸਾਰੀਆਂ ਸੰਸਥਾਵਾਂ ਆਪਣੇ ਨਾਲ ਨੇ ਪ੍ਰੋਪਰ।
ਵੀਰੇ ਹੋਣੀ ਇੱਕ ਚੀਜ਼ ਆ, ਪੈਸੇ ਨਹੀਂ ਲੈਂਦੇ, ਜੇ ਤੁਸੀਂ ਕੋਈ ਵੀ ਸੇਵਾ ਕਰਨੀ, ਹਲੇ ਤੇ ਵੈਸੇ ਵੀਰੇ ਹੋਣੀ ਕਹਿੰਦੇ ਕਿ ਹਲੇ 8-10 ਦਿਨ ਰੁਕ ਜਾਓ, ਕਿਸੇ ਚੀਜ਼ ਦੀ ਲੋੜ ਜੇ ਤੁਸੀਂ ਸੇਵਾ ਕਰਨੀ 8-10 ਦਿਨਾਂ ਬਾਅਦ ਕੋਈ ਵੀ ਰਾਸ਼ਨ ਇੱਥੇ ਪਹੁੰਚਾਓ, ਵੀਰੇ ਹੋਣਾ ਨਾਲ ਕੰਟੈਕਟ ਕਰਿਆ ਜੇ ਕਿ ਵੀਰੇ ਕਿਹੜੀ ਚੀਜ਼ ਦੀ ਲੋੜ ਆ, ਉਹ ਇੱਥੋਂ ਤੱਕ ਪਹੁੰਚਾਓ।
ਹਾਂਜੀ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਅਸੀਂ ਪ੍ਰੋਪਰ ਪਰਿਵਾਰ ਦਾ ਵੈਰੀਫਾਈ ਕਰਕੇ ਇੱਕ ਬੰਦਾ ਸਾਡਾ ਨਾਲ ਜਾਂਦਾ, ਇੱਕ ਦਿਨ ਪਹਿਲਾਂ ਲਿਸਟ ਬਣਦੀ ਹੈ ਉਹਦੀ ਪਰਿਵਾਰ ਦੀ, ਹਨਾ, ਉੱਥੇ ਜਾ ਕੇ ਪਿੰਡ ਜਾ ਕੇ ਚੈੱਕ ਕਰਕੇ ਵੀ ਪਰਿਵਾਰ ਨੂੰ ਲੋੜ ਹੈਗੀ ਜੀ ਕਿ ਨਹੀਂ ਹੈਗੀ, ਆਪਾਂ ਫੇਰ ਚੀਜ਼ ਦੇਈਦੀ ਹੈ, ਕਿਉਂਕਿ ਆਪਾਂ ਵੇਸਟ ਨਹੀਂ ਕਰਨਾ, ਇਹ ਦਸਵੰਧ ਦਾ ਪੈਸਾ ਹੈ, ਠੀਕ ਹੈ, ਆਪਾਂ ਇਹ ਸਹੀ ਥਾਂ ਤੇ ਲੱਗਣਾ ਚਾਹੀਦਾ।
ਹਾਂ ਹਾਂ ਬਿਲਕੁਲ।
ਬਹੁਤ ਔਖਾ ਆਪਾਂ ਦੇਖਦੇ ਹਾਂ ਇੱਥੇ ਲੋਕੀ, ਠੀਕ ਹੈ, ਜਿਹੜੇ ਸ਼ਹਿਰ ਵਾਲੇ ਨੇ, ਸ਼ਹਿਰ ਵਾਲੇ ਲਈ ਜਾਂਦੇ ਜਿੱਥੇ ਕੁਝ ਹੋਇਆ ਹੀ ਨਹੀਂ, ਨੁਕਸਾਨ ਹੀ ਨਹੀਂ ਹੋਇਆ ਜਿਹਦਾ। ਅੱਜ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਕੋਲੇ ਵੀ ਸਾਰਾ ਕੁਝ ਸੈੱਟ ਹੋ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸ਼੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਕੁਲਵੀਰ ਸਿੰਘ ਜੀ, ਗੁਰੂ ਕੇ ਬਾਗ ਵਾਲੀ ਸੰਸਥਾ। ਤੇ ਮਤਲਬ ਸਾਨੂੰ ਅੱਜ ਤੋਂ 5 ਤੋਂ 7 ਦਿਨ ਹੋ ਚੱਲੇ ਇੱਥੇ ਲੰਗਰ ਚੱਲਦੇ ਨੂੰ। ਪਿੰਡਾਂ 'ਚ ਵੀ ਲਾਗੇ ਬੰਨੇ ਜਿੰਨੇ ਹੈਗੇ ਆ ਸਾਰੇ ਮਤਲਬ ਚੱਲਦਾ ਪਿਆ ਆ ਪ੍ਰਸ਼ਾਦੇ ਪਾਣੀ ਦਾ ਵੀ, ਲੋਕਾਂ ਨੂੰ ਚਾਰ ਤੇ ਡੰਗਰਾਂ ਵਾਸਤੇ ਚਾਰਾ, ਤੂੜੀ, ਸਾਰੀਆਂ ਰਸਤਾਂ ਪਾਣੀ ਪਹੁੰਚ ਰਿਹਾ। 15 ਤੋਂ 20 ਟਰਾਲੇ ਜਿਹੜੇ ਆ ਰੋਜ਼ ਦੇ ਮਤਲਬ ਸਾਡੇ ਲੱਗਣ ਡਏ ਆ, ਅੱਜ 7 ਦਿਨ ਹੋ ਚੱਲੇ ਆ।
ਦਿਨ ਰਾਤ ਹੀ ਚੱਲ ਰਹੇ ਨੇ ਵੀਰੇ।
ਦਿਨ ਰਾਤ ਹੀ ਮਤਲਬ ਚੱਲ ਰਿਹਾ ਆਪਣਾ। ਸਵੇਰੇ ਤੜਕੇ ਆਪਾਂ ਮਤਲਬ ਇੱਥੇ ਵੀ ਆਈਦਾ 8 ਵਜੇ ਤੋਂ ਲੈ ਕੇ ਰਾਤ 10-11 ਵਜੇ ਤੱਕ, ਜਿੰਨੇ ਦਿਨ ਮਤਲਬ ਆਪਣਾ ਚੱਲਦਾ ਉਦੋਂ। ਤੇ ਆਹ ਹੁਣ ਘੋਨੇ ਵਾਲਾ ਬੰਨ ਰਮਦਾਸ ਲਾਗੇ ਟੁੱਟਾ ਆ ਅੱਧੇ ਕਿਲੋਮੀਟਰ ਦਾ ਜੇ, ਤੇ ਉੱਥੇ ਵੀ ਮਤਲਬ ਕੱਲ੍ਹ ਦੀ ਸੇਵਾ ਚੱਲ ਗਈ ਆ ਮਿੱਟੀ ਪਾਉਣ ਦੀ, ਉਹਨੂੰ ਬੰਨ ਬੰਨਣੀ ਤੋੜਿਆਂ 'ਚ ਮਿੱਟੀ ਪਾ ਪਾ ਕੇ ਸਾਰੇ ਵੱਡੇ ਬਾਬਾ ਜੀ ਮੇਨ ਸਾਡੇ ਉੱਥੇ ਹੀ ਸਾਰੀ ਸੇਵਾ ਚੱਲਣ ਡਈ ਆ, 400-500 ਬੰਦਾ ਹੁੰਦਾ ਸੇਵਾ 'ਚ ਰੋਜ਼।
ਹਾਂ ਹਾਂਜੀ।
ਹਾਂਜੀ, ਉਹਨੂੰ ਵੀ ਮਤਲਬ ਲੰਗਰ ਦੀ ਵੀ ਡੇਲੀ ਚੱਲਣ ਡਈ, ਹਾਂਜੀ ਉੱਥੇ ਵੀ ਚੱਲਣ ਡਈ ਆ।
ਤੇ ਲੰਗਰ ਦੀ ਵੀ ਸੇਵਾ ਚੱਲ ਰਹੀ ਉਧਰ ਵੀ?
ਪਰ ਰਮਦਾਸ ਜਿਹੜਾ ਗੁਰਦੁਆਰਾ ਸਾਹਿਬ ਸਮਾਧਾਂ ਬਾਬਾ ਬੁੱਢਾ ਸਾਹਿਬ ਜੀ, ਉਹ ਵੀ ਗੁਰਦੁਆਰਾ ਸਾਹਿਬ ਬਾਬਾ ਜੀ ਕੋਲ ਹੀ ਆ, ਉੱਥੋਂ ਵੀ ਲੰਗਰ ਪੱਕ ਕੇ ਲਾਗੇ ਬੰਨੇ ਪਿੰਡਾਂ 'ਚ ਪਹੁੰਚ ਰਿਹਾ ਹੈ ਜੀ।
ਹਾਂਜੀ ਹਾਂ, ਠੀਕ। ਸੋ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ, ਸੰਤਾਂ ਮਹਾਂਪੁਰਸ਼ਾਂ ਵੱਲੋਂ ਲੰਗਰ ਲਾਇਆ ਗਿਆ ਤੇ ਮਿੱਟੀ ਦੀ ਵੀ ਫੁੱਲ ਸੇਵਾ ਚੱਲ ਰਹੀ।
ਹਾਂਜੀ।
ਜਿਹੜਾ ਆਪਣੇ ਅਜਨਾਲੇ ਵਿੱਚ ਕੈਂਪ ਲੱਗਾ ਹੋਇਆ, ਵੀਰੇ ਹੋਣੀ ਦੱਸ ਰਹੇ ਸੀ, ਮਾੜਾ ਜਿਹਾ ਦਿਖਾਇਆ, ਇੱਧਰ ਮੀਟਿੰਗ ਚੱਲ ਰਹੀ ਹੈ।
ਹਾਂ।
ਸੋ ਇੱਧਰ ਮੀਟਿੰਗ 'ਚ ਵੀਰੇ ਡੇਲੀ ਜਿਹੜੀਆਂ ਪ੍ਰੋਬਲਮ ਆਉਂਦੀਆਂ ਉਹ ਡਿਸਕਸ ਕਰਦੇ ਹੋ?
ਜੀ ਬਈ, ਵੀ ਅੱਜ ਕਿਹੜੀ ਪ੍ਰੋਬਲਮ ਆਈ ਆਪਾਂ ਨੂੰ, ਹਨਾ, ਕੰਮ ਕਰਦਿਆਂ ਨੂੰ, ਹਨਾ, ਵੀ ਉਹਨੂੰ ਆਪਾਂ ਕੱਲ ਨੂੰ ਕਿਵੇਂ ਨਜਿੱਠਣਾ, ਹਨਾ, ਕਿ ਆਪਾਂ ਸਾਰੀਆਂ ਡਿਸਕਸ ਵੀ ਸਾਰੇ ਮੁੰਡਿਆਂ ਨੂੰ ਕੀ ਕੀ ਪ੍ਰੋਬਲਮਸ ਆਈਆਂ।
ਹਾਂ, ਮੇਨ ਮਕਸਦ ਇਹੀ ਆ ਅੱਜ ਦੇ ਵਲੌਗ ਦਾ ਕਿ ਤੁਹਾਨੂੰ ਦਿਖਾਇਆ ਜਾਵੇ ਕਿ ਜੇ ਕਿਸੇ ਨੇ ਅਜਨਾਲੇ 'ਚ ਸੇਵਾ ਕਰਨੀ ਆ, ਕਿਉਂਕਿ ਸੇਵਾ ਅੱਗੇ ਪਹਿਲਾਂ ਦੱਸਿਆ ਲੰਗਰ ਲੰਗਰਾਂ ਫੁੱਲ ਆ।
ਕੱਲ ਦਾ ਕੀ ਦੱਸ ਰਹੇ ਤੁਸੀਂ? ਕੱਲ ਕਿਵੇਂ?
ਜਿਵੇਂ ਹੁਣ ਕੱਲ੍ਹ ਨੂੰ ਆਪਣੀਆਂ ਟੀਮਾਂ ਨਿਕਲਣਗੀਆਂ ਹਰੇਕ ਪਿੰਡ ਵਾਸਤੇ, ਠੀਕ ਹੈ, ਦੋ ਦੋ ਪਿੰਡ ਕਰਕੇ ਆਪਾਂ ਉਹ ਕਰਾਂਗੇ, ਉਹਨਾਂ ਦੇ ਹਰੇਕ ਘਰ ਦਾ ਲਿਖਿਆ ਜਾਊਗਾ ਸਾਰਾ ਕੁਝ ਪ੍ਰੋਪਰ, ਪੰਚਾਇਤ ਮੈਂਬਰ ਨੂੰ ਨਾਲ ਲੈ ਕੇ, ਠੀਕ ਹੈ। ਫਿਰ ਆਪਾਂ ਉੱਥੇ ਰਾਸ਼ਨ ਜਾਂ ਉਸ ਕਿਸ ਜ਼ਰੂਰਤਮੰਦ ਚੀਜ਼ਾਂ ਹੈ ਨਾ ਜਿਹੜੀਆਂ, ਉਹ ਭੇਜਾਂਗੇ ਆਪਾਂ ਲੋੜਵੰਦ।
ਪਾਣੀ ਵੀ ਵਾਹਵਾ ਆਇਆ, ਕੱਲ ਸੇਵਾ ਲੈ ਕੇ ਜਾਵਾਂਗੇ ਆਪਾਂ।
ਹਾਂ, ਹਾਂਜੀ ਹਾਂਜੀ, ਕੱਲ੍ਹ ਜਾਵਾਂਗੇ, ਉਦੋਂ ਤੁਸੀਂ ਨਾਲ ਚੱਲੋਗੇ ਆਪਣੇ।
ਸੋ ਜੇ ਤੁਸੀਂ ਕੋਈ ਵੀ ਸੇਵਾ ਭੇਜਣੀ ਆ, ਪੈਸੇ ਨਹੀਂ, ਡਾਇਰੈਕਟ ਸੇਵਾ ਤੁਸੀਂ ਲੈ ਕੇ ਇੱਥੇ ਆ ਸਕਦੇ ਹੋ।
ਹਾਂ,
ਤੇ ਇਹ ਵੀ ਨਹੀਂ ਉਹ ਚੀਜ਼ ਦਾ ਕੋਈ ਗਲਤ ਯੂਜ਼ ਹੋਊਗਾ ਤੁਹਾਡੇ, ਭਾਵੇਂ ਤੁਸੀਂ ਆਪ ਇੱਥੇ ਨਾਂ ਲਿਖਾ ਕੇ ਕਿ ਨਾਂ ਲਿਖੀ ਆਪਣੇ ਕੋਲੇ, ਤੁਸੀਂ ਆਪ ਉਹਨਾਂ ਘਰੇ ਦੇ ਆਓ।
ਤੁਸੀਂ ਆਪ ਆਓ। ਹਾਂ, ਤੁਸੀਂ ਸਾਡੇ ਕੋਲ ਲਿਸਟ ਲੈ ਕੇ ਜਾਓ, ਲਿਸਟ ਲੈ ਕੇ ਜਾਓ ਜਿਹੜੇ ਲੋੜਵੰਦ ਹੈ, ਤੁਸੀਂ ਘਰ ਵੇਖੋ ਅਗਲੇ ਦਾ ਤੇ ਉੱਥੇ ਜਾ ਕੇ ਚੀਜ਼ ਦਿਓ।
ਹਾਂ
ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲੇ ਰੱਖੋ, ਅਸੀਂ ਇੱਥੇ ਸਟੋਰ ਨਹੀਂ ਕਰਨਾ ਸਾਰਾ ਕੁਝ ਤੇ ਨਾ ਹੀ ਸਾਡੇ ਕੋਲ ਇੰਨੀ ਜਗ੍ਹਾ ਵੀ ਅਸੀਂ ਸਟੋਰ ਕਰ ਕਰਕੇ ਰੱਖੀ ਜਾਣਾ, ਠੀਕ ਹੈ।
ਹਾਂ, ਬਿਲਕੁਲ, ਹਾਂ,
ਮਕਸਦ ਇਹ ਹੈ ਜਿਹੜੀ ਚੀਜ਼ ਤੁਸੀਂ ਲੈ ਕੇ ਆਏ ਹੋ ਦਸਵੰਧ ਦੀ, ਉਹ ਸਹੀ ਥਾਂ ਪਹੁੰਚੇ, ਬਸ ਹੋਰ ਕੋਈ ਗੱਲ ਨਹੀਂ।
ਧੰਨਵਾਦ ਵੀਰੇ।
ਸ਼ੁਕਰੀਆ ਜੀ।
ਜਿਹੜੀ ਸੇਵਾ ਆਪਾਂ ਲੈ ਕੇ ਆਏ ਉਹ ਵੀ ਹੁਣ ਲਾ ਕੇ ਆਪਾਂ ਇੱਥੇ ਰੱਖਦੇ, ਕਿਉਂਕਿ ਬਾਬਾ ਜੀ ਆਪਦੇ ਹਿਸਾਬ ਨਾਲ ਵਰਤਾ ਦੇਣਗੇ ਸਾਰੇ।
ਹਾਂ।
ਸੋ ਜਿੰਨੀ ਵੀ ਸੇਵਾ ਆ ਰਹੀ ਆ ਰਾਸ਼ਨ ਦੀ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ, ਬਾਬਾ ਜੀ ਅੰਦਰ ਰੱਖ ਰਹੇ ਨੇ ਸੇਵਾ। ਸੋ ਜਿਹਨੇ ਵੀ ਸੇਵਾ ਲੈ ਕੇ ਆਉਣੀ ਆ ਤਾਂ ਇੱਥੇ ਬਾਬਾ ਜੀ ਨਾਲ ਕੰਟੈਕਟ ਕਰਕੇ ਸੇਵਾ ਲੈ ਕੇ ਆਓ ਤੇ ਬਾਕੀ ਮਹਾਰਾਜ ਮਿਹਰ ਕਰੇ। ਸੋ ਜਿਹੜੀ ਚੀਜ਼ ਚੱਲ ਰਹੀ ਆ ਹਨਾ, ਹੜ੍ਹ ਚੱਲ ਰਹੇ ਨੇ, ਜੋ ਪਾਣੀ ਆ ਰਿਹਾ, ਤੇ ਸਾਰੇ ਜਾਣੇ ਰੱਬ ਅੱਗੇ ਅਰਦਾਸ ਕਰਿਓ ਕਿ ਬਾਬਾ ਜੀ ਸਭ ਜਲਦੀ ਇਹ ਸੰਕਟ ਤੋਂ ਸਾਰਿਆਂ ਨੂੰ ਬਾਹਰ ਕੱਢਣ ਤੇ ਜਲਦੀ ਜਲਦੀ ਠੀਕ ਹੋਵੇ। ਸੋ ਸਭ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ। ਸੋ ਧੰਨਵਾਦ।